ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸੋ ਸੰਗਤ ਜੀ, ਮਜਬੂਰੀ ਹੋਣੀ ਆ ਜਿਹੜਾ ਇਹ ਵੀਰ ਆਪਣੇ ਛੋਟੇ ਜਿਹੇ ਬੱਚੇ ਨੂੰ ਲੈ ਕੇ ਆਇਆ, ਨਾਲ ਭੈਣ ਵੀ ਆਈ ਆ। ਤੇ ਧੰਨ ਗੁਰੂ ਰਾਮਦਾਸ, ਅਜਿਹੇ ਨੌਜਵਾਨਾਂ ਨੂੰ ਜਦੋਂ ਦੇਖਦੇ ਆ ਕੋਈ ਕੰਮਕਾਰ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਛਾਵੇਂ ਹੋ ਜਾਓ ਭੈਣੇ, ਧੁੱਪੇ ਨਾ ਆਓ ਬੱਚੇ ਨੂੰ ਲੈ ਕੇ। ਧੰਨ ਗੁਰੂ ਰਾਮਦਾਸ। ਹਾਂਜੀ, ਦੱਸੋ ਭੈਣੇ, ਕਾਹਦੇ ਵਾਸਤੇ ਆਏ, ਕਿਵੇਂ ਆਏ?
ਬਾਬਾ ਜੀ, ਮੈਂ ਨਾ ਦਿਹਾੜੀ ਧੱਪਾ ਕਰਦਾ।
ਬਾਬਾ ਜੀ, ਅਸੀਂ ਨਾ ਪੰਡੋਰੀ ਤੋਂ ਆਏ।
ਕਿਹੜਾ ਪਿੰਡ ਆ? ਪੰਡੋਰੀ।
ਹਾਂਜੀ।
ਹਾਂਜੀ, ਪੰਡੋਰੀ ਮਜੀਠੇ ਲਾਗੇ।
ਅੱਛਾ ਜੀ, ਅੱਛਾ ਜੀ,
ਉੱਥੇ ਸਾਡੇ ਲਾਗੇ ਡਾਕਟਰ ਆ ਅਤੇ ਸਾਡੇ ਨਾਲ ਹੀ ਇਹਨਾਂ ਦਾ ਘਰ ਵੀ।
ਅੱਛਾ ਜੀ,
ਉਹਨਾਂ ਨੇ ਮੈਨੂੰ ਤੁਹਾਡੇ ਬਾਰੇ ਦੱਸਿਆ ਸੀ ਅਤੇ ਮੇਰੀ ਨਾ ਲੱਤ 'ਚ ਸੱਟ ਲੱਗ ਗਈ, ਮੈਂ ਡਿੱਗ ਪਿਆ ਪੌੜੀਆਂ ਤੋਂ, ਸੀਮੈਂਟ ਦੀ ਬੋਰੀ ਖੜਨ ਉੱਪਰ।
ਅੱਛਾ ਜੀ, ਠੀਕ ਹੈ ਪਿਆਰਿਓ, ਠੀਕ ਹੈ ਜੀ, ਠੀਕ ਹੈ।
ਉਹ ਮੈਂ ਹੁਣ ਸੁੱਕੀ ਦਰਦ ਨਿਕਲਦੀ, ਮੇਰੇ ਕੋਲ ਭਾਰ ਚੁੱਕਿਆ ਨਹੀਂ ਜਾਂਦਾ।
ਅੱਛਾ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹਨਾਂ ਨੇ ਮੈਨੂੰ ਦੱਸਿਆ ਕਿ ਤੁਸੀਂ ਇਸ ਤਰ੍ਹਾਂ ਸੇਵਾ ਕਰਦੇ ਜੇ ਕਿ ਰੇਹੜੀ ਰੂੜੀ ਬਣਵਾ ਦਿੰਦੇ ਜੇ।
ਰੇਹੜੀ ਚਾਹੀਦੀ ਹੈ ਤੁਹਾਨੂੰ?
ਹਾਂਜੀ, ਰੇਹੜੀ ਬਣਵਾ।
ਤੁਸੀਂ ਦੋਵੇਂ ਜਾਣੇ ਆਏ ਇਸ ਤਰ੍ਹਾਂ ਕਰਕੇ
ਹਾਂ ਹਾਂਜੀ, ਅਸੀਂ
ਹਾਂਜੀ।
ਉਹਨਾਂ ਨੇ ਦੱਸਿਆ ਤੇ
ਰਾਤੀ ਕੱਲ੍ਹ ਵੀ ਤੁਹਾਨੂੰ ਬਾਬਾ ਜੀ ਬੜਾ ਲੱਭੇ।
ਉਹਨਾਂ ਨੇ ਇੰਸਟਾਗ੍ਰਾਮ ਤੇ ਤੁਹਾਨੂੰ
ਲੱਭਿਆ। ਰੋ- ਰੋਣਾ ਕਿਉਂ ਵੀਰੇ ਪੁੱਤ, ਰੋ- ਰੋਣਾ ਕਿਉਂ ਹੋਣਾ? ਰੋਣਾ ਨਹੀਂ, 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 ਨਹੀਂ ਭੈਣ ਮੇਰੀ, ਇਹ ਰੋਣਾ ਨਹੀਂ, ਦੱਸੋ, ਇਹ ਕੋਈ ਗੱਲ ਨਹੀਂ। ਮੇਰੀ ਤਾਂ ਗੁਰੂ ਰਾਮਦਾਸ ਨਹੀਂ ਨਹੀਂ ਜਿਹਦਾ ਕੋਈ ਨਹੀਂ ਉਹਦਾ ਧੰਨ ਗੁਰੂ ਰਾਮਦਾਸ ਪਾਤਸ਼ਾਹ।
ਸਾਡਾ ਕੋਈ ਨਹੀਂ ਸਾਥ ਦਿੱਤਾ ਇਹ ਬੜੇ
ਮੇਰਾ ਮਾਂ ਪਿਓ ਨਹੀਂ ਬਾਬਾ ਜੀ।
ਨਹੀਂ ਵੀਰੇ, ਫਿਰ ਕੀ ਆ, ਤੂੰ ਤਾਂ ਮੇਰੀ ਅੱਖਾਂ 'ਚ ਪਾਣੀ ਲਿਆਉਂਦੇ ਯਾਰ, ਫਿਰ ਕੀ ਆ, ਸਾਡੀ ਸਾਡੀ ਕੌਮ ਰੁਲਦੀ ਆ।
ਅਸੀਂ ਕੱਲ੍ਹ ਦੇ ਤੁਹਾਨੂੰ ਲੱਭਣ ਦੇ ਬਾਬਾ ਜੀ।
ਆਹ ਮੇਰੀ ਨਿੱਕੀ ਜਿਹੀ ਕੁੜੀ ਬਾਬਾ ਜੀ।
ਨਹੀਂ, ਰੋਣਾ ਨਹੀਂ ਵੀਰੇ, ਰੋਣਾ ਕਾਹਤੋਂ ਆਪਾਂ? ਮੈਨੂੰ ਤਾਂ ਮੈਨੂੰ ਤਾਂ ਆਪ ਲੋਕਾਂ ਨੇ ਵੱਢਣਾ ਸ਼ੁਰੂ ਕੀਤਾ ਹੋਇਆ ਭੈਣ ਮੇਰੀ। ਮੈਂ ਮੈਂ ਆਪਣੇ ਲਈ ਖੜਾ ਵਾਂ, ਮੇਰੇ ਕੋਲ ਜਿੰਨਾ ਹੋਊਗਾ। ਮੈਂ ਤੇ ਆਪ ਤੁਹਾਡੇ ਵਰਗਿਆਂ ਨੂੰ ਦੇ ਦੇ ਕੇ ਰੋਣਾ ਵਾ ਯਾਰ।
ਅਸੀਂ ਕੱਲ੍ਹ ਦੇ ਤੁਹਾਨੂੰ ਲੱਭਣ ਦੇ ਬਾਬਾ ਜੀ ਅਸੀਂ।
ਤੇ ਕੋਈ ਗੱਲ ਨਹੀਂ, ਮੇਰਾ ਤੇ ਆਪ ਤੁਹਾਡੇ ਵਰਗਿਆਂ ਨਾਲ ਆਪਣੇ ਰੋਣਾ ਮੇਰੀ ਭੈਣ, ਮੈਨੂੰ ਨਹੀਂ ਤੇ ਮੈਂ ਤੇ ਅੱਜ ਹੂੰ ਹੂੰ
ਮੇਰਾ ਪਿਓ ਹੈਗਾ, ਉਹਨੇ ਦੂਸਰਾ ਵਿਆਹ ਕਰਾ ਲਿਆ, ਕੋਈ ਲਾਗੇ ਨਹੀਂ ਲੱਗਦੇ ਘਰ। ਬਾਬਾ ਜੀ, ਮੈਨੂੰ ਆਪ ਸ਼ਰਮ ਹੁੰਦੀ ਆ ਕਿ ਮੈਂ ਤੁਹਾਨੂੰ ਪਤਾ ਲੋਕ ਕਹਿੰਦੇ ਹੀ ਆ ਵੀ ਆਪ ਤੂੰ ਚੰਗਾ ਭਲਾ ਹੈਗਾ ਤੇ।
ਨਹੀਂ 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 ਨਹੀਂ, ਤੂੰ ਕਿਹੜਾ ਕੰਮ ਕਰਨਾ ਮੇਰੇ ਵੀਰ, ਦੱਸ ਤੂੰ?
ਮੈਂ ਬਾਬਾ ਜੀ ਸਬਜ਼ੀ, ਹਾਂਜੀ, ਸਬਜ਼ੀ ਦਾ ਕੰਮ।
ਸਬਜੀ ਸਬਜੀ ਵੇਚਣੀ ਆ? ਠੀਕ ਆ, ਤੁਸੀਂ ਇਹਦੇ ਲਈ ਆਏ, ਕੋਈ ਗੱਲ ਨਹੀਂ, ਤੁਹਾਨੂੰ ਦੇਣਾ ਤਾਂ ਤੁਹਾਡੇ ਗੁਰੂ ਨੇ, ਤੇ ਮੇਰੀ ਤਾਂ ਬਸ ਡਿਊਟੀ ਲਾਈ ਆ। ਤੁਹਾਡੇ ਕੋਲ ਫੋਨ ਫੋਨ ਹੈਗਾ ਭੈਣੇ ਕੋਈ ਕਿ ਨਹੀਂ ਹੈਗਾ?
ਨਹੀਂ, ਫੋਨ ਲਾ ਕੇ ਕਰਿਆ
ਨਹੀਂ, ਨਹੀਂ ਹੈਗਾ। ਤੁਸੀਂ ਕੰਮ ਕਰਿਓ, ਮੈਨੂੰ ਇੱਕ ਦਿਨ ਦਾ ਸਮਾਂ ਦੇ ਦਿਓ, ਠੀਕ ਹੈ? ਤੁਹਾਡੀ ਮੈਂ ਰੇਹੜੀ ਕਰਾ ਕੇ ਤਿਆਰ, ਸਬਜ਼ੀ ਲਵਾ ਕੇ ਤੁਹਾਨੂੰ ਤੋਰਾਂਗੇ। ਹੁਣ ਤੁਸੀਂ ਕਿੱਥੇ ਰਹਿਣਾ, ਕਿੱਥੇ ਚੱਲ ਜਾਣਾ, ਪਿੰਡ ਜਾਂ?
ਹਾਂਜੀ, ਉੱਥੇ ਹੀ ਚੱਲ।
ਹਾਂ, ਤੁਸੀਂ ਘਰ ਚੱਲ ਜਾਓ, ਠੀਕ ਹੈ? ਮੈਂ ਥੋੜ੍ਹੀ ਜਿਹੀ ਮਾਇਆ ਤੁਹਾਨੂੰ ਦੇ ਦੇਣਾ। ਰਾਸ਼ਨ ਰਾਸ਼ਨ ਪਾਣੀ ਹੈਗਾ ਵੀਰ ਘਰੇ?
ਹਾਂਜੀ, ਰਾਸ਼ਨ ਪਾਣੀ ਹੈਗਾ ਥੋੜ੍ਹਾ।
ਅੱਛਾ, ਉਹ ਦੇ ਦਿੰਦੇ ਆ, ਠੀਕ ਹੈ। ਤੂੰ ਮੈਂ ਫਿਰ ਵੀ ਥੋੜ੍ਹੀ ਜਿਹੀ ਮਾਇਆ ਤੁਹਾਨੂੰ ਦੇ ਦੇਣਾ ਵਾ, ਤੇ ਤੁਸੀਂ ਉਹਦਾ ਤੁਸੀਂ ਰਾਸ਼ਨ ਪਾਣੀ ਜਾਂ ਆਪਣਾ ਤੁਸੀਂ ਆਉਣ ਜਾਣ ਦਾ ਹੈਗਾ ਕੋਈ ਕਿਰਾਇਆ ਵਗੈਰਾ ਹੈ ਕਿ ਨਹੀਂ?
ਕਿਰਾਇਆ ਨੂੰ ਡਾਕਟਰ ਨੇ ਪੰਜ ਸੌ ਰੁਪਇਆ ਦਿੱਤਾ ਕੱਲ੍ਹ ਉਹਨਾਂ ਨੇ ਤੁਹਾਡੇ।
ਡਾਕਟਰ ਨੇ ਪੰਜ ਸੌ ਦਿੱਤਾ।
ਹਾਂਜੀ।
ਨਾ ਰੋਈ ਨਾ ਮੇਰੀ ਭੈਣ, ਤੁਸੀਂ ਨਾ ਜਦੋਂ ਵੀ ਔਖਾ ਟਾਈਮ ਆਵੇ ਨਾ, ਸਤਿਗੁਰੂ ਨਾ ਇੱਕ ਕਹਿ ਲਓ ਕਿ ਸਮੇਂ ਦੇ ਨਾਲ ਨਾ ਇੱਕ ਨਾ ਪ੍ਰੀਖਿਆ ਹੁੰਦੀ ਆ।
ਹਾਂਜੀ।
ਹਾਂਜੀ।
ਸਤਿਗੁਰੂ ਦੇਖਦੇ ਵੀ ਆ ਕਿ ਮੇਰਾ ਸਿੰਘ ਕਿੱਥੇ ਕੁ ਆ ਕੇ ਖੜਦਾ।
ਹਾਂਜੀ।
ਮੇਰੀ ਵੀ ਮੇਰੀ ਵੀ ਹੋਈ, ਮੇਰੀ ਹੋ ਵੀ ਰਹੀ ਆ ਕਿ ਸਿੱਖਾਂ ਨਾਲ ਕਿੰਨਾ ਕੁ ਖੜਦਾ।
ਹਾਂਜੀ।
ਤੇ ਭੈਣ ਮੇਰੀ, ਮੇਰੇ ਕੋਲ ਜੋ ਹੈ ਨਾ ਆਪਣੇ ਆਪਣਿਆਂ ਦੇ ਲਈ ਆ, ਮੈਂ ਤੁਹਾਡੇ ਵਰਗਿਆਂ ਦੇ ਲਈ ਖੜਾ ਸੀ, ਠੀਕ ਹੈ ਨਾ?
ਹਾਂਜੀ
ਤੁਸੀਂ ਮੈਨੂੰ ਸਮਾਂ ਦੇ ਦਿਓ ਇੱਕ ਦਿਨ ਦਾ, ਮੈਂ ਤੁਹਾਨੂੰ ਨਾ ਕੱਲ੍ਹ ਨੂੰ ਰੇਹੜੀ ਲਵਾ ਕੇ ਦੇਣਾ ਵਾ, ਵਧੀਆ ਬਰਤ ਬਣਾ ਕੇ ਦਿੰਦੇ ਆ, ਤੇ ਤੁਸੀਂ ਉੱਥੇ ਆਪਣਾ ਤੁਸੀਂ ਕਾਰਜ ਕਰੋ।
ਹਾਂ।
ਮੈਂ ਤੁਹਾਨੂੰ ਥੋੜ੍ਹੀ ਮਾਇਆ ਦੇਣਾ। ਗੁਰਪ੍ਰੀਤ ਸਿੰਘ ਚ ਹਜ਼ਾਰ ਰੁਪਏ ਫੜ ਕੇ ਦਿਓ।
ਤੁਸੀਂ ਹੁਣ ਤੁਸੀਂ ਲੈ ਜਾਓ। ਤੇ ਬੱਚੇ ਨੇ ਕੁਝ ਖਾਧਾ ਪੀਤਾ ਨਹੀਂ ਭੈਣ ਸਵੇਰ ਦਾ?
ਹਾਂਜੀ ਬਾਬਾ ਜੀ, ਪ੍ਰਸ਼ਾਦਾ ਛਕਾਇਆ।
ਹਾਂਜੀ, ਲੰਗਰ ਛਕਿਆ।
ਲੰਗਰ ਛਕ ਲਿਆ? ਚਲੋ ਤੁਹਾਨੂੰ ਦੇ ਦਿੰਦੇ ਆ, ਦੇ ਦਿਓ ਸਿੰਘੋ। ਥੋੜ੍ਹੀ ਜਿਹੀ ਮਾਇਆ ਤੁਸੀਂ ਲੈ ਜਾਓ ਕਿ ਕੱਲ੍ਹ ਦਾ ਤੁਸੀਂ ਆਉਣ ਦਾ ਹੋ ਜਾਓ। ਇੱਕ ਵਾਰੀ ਮੈਨੂੰ ਨਾ ਆਉਣ ਤੋਂ ਪਹਿਲੇ ਕਾਲ ਕਰ ਲਿਓ, ਕਿਉਂਕਿ ਰੇਹੜੀ ਆਰਡਰ ਤੇ ਤਿਆਰ ਹੁੰਦੀ ਭੈਣੇ, ਠੀਕ ਹੈ ਨਾ?
ਜਿਹੜਾ ਬਾਬਾ ਜੀ ਨੇ ਨੰਬਰ ਦਿੱਤਾ ਉਹੀ ਨਾ ਤੁਹਾਡੇ ਕੋਲ?
ਹਾਂਜੀ ਹਾਂਜੀ, ਆਹ ਲਓ, ਆਹ ਭੈਣੇ ਥੋੜ੍ਹੇ ਪੈਸੇ ਫੜ ਲਓ, ਠੀਕ ਹੈ ਜੀ। ਇਹ ਤੁਹਾਡਾ ਆਉਣ ਜਾਣ ਦਾ ਕਿਰਾਇਆ ਹੋ ਗਿਆ। ਇੱਕ ਵਾਰੀ ਮੈਨੂੰ ਕਾਲ ਜ਼ਰੂਰ ਕਰ ਲਿਓ, ਕਿਉਂਕਿ ਰੇਹੜੀ ਦਾ ਮੈਂ ਹੁਣੇ ਆਰਡਰ ਕਰ ਦਾਂਗਾ, ਠੀਕ ਹੈ। ਬਾਕੀ ਭੈਣੇ ਰੋਣਾ ਨਹੀਂ, ਜਦੋਂ ਵੀ ਇਸ ਤਰ੍ਹਾਂ ਦਾ ਕੋਈ ਸਮਾਂ ਆਵੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਯਾਦ ਕਰਿਆ ਕਰੋ। ਮੇਰੇ ਮਗਰ ਬੋਲੋ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।
ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।
ਜਿਹਦੇ ਦਰ ਤੇ ਉੱਤੇ ਤੁਸੀਂ ਆ ਗਏ ਹੋ, ਧੰਨ ਗੁਰੂ ਰਾਮਦਾਸ ਬੇਅੰਤ ਨੇ, ਠੀਕ ਹੈ ਨਾ?
ਹਾਂ,
ਉਹ ਤੁਹਾਡੇ ਸਹਾਈ ਵੀ ਹੋਣਗੇ। ਬਸ ਇੱਕ ਦਿਨ ਦਾ ਸਮਾਂ ਭੈਣ ਮੇਰੀ ਮੈਨੂੰ ਦੇ ਦੇ, ਠੀਕ ਹੈ। ਅਸੀਂ ਤੁਹਾਨੂੰ ਕੱਲ੍ਹ ਮਿਲਦੇ ਹਾਂ, ਤੇ ਪਰ ਆਉਣ ਤੋਂ ਪਹਿਲੇ ਇੱਕ ਵਾਰੀ ਕਾਲ ਜ਼ਰੂਰ ਕਰ ਲਿਓ ਸਾਨੂੰ, ਤਾਂ ਕਿ ਹਾਂ ਘਰੋਂ ਤੁਰਨ ਤੋਂ ਪਹਿਲੇ ਕਾਲ ਕਰਨੀ ਆ, ਤਾਂ ਕਿ ਸਾਨੂੰ ਪਤਾ ਲੱਗ ਜਾਏ ਕਿ ਰੇਹੜੀ ਇੱਥੋਂ ਤਿਆਰ ਹੋ ਗਈ ਹੈ।
ਅਸੀਂ ਤੁਹਾਨੂੰ ਸਵੇਰੇ ਬਾਬਾ ਜੀ ਫੋਨ ਕਰ ਦਾਂਗੇ। ਠੀਕ।
ਫਿਰ ਹੀ ਅਸੀਂ ਤੁਹਾਨੂੰ, ਕਿਉਂਕਿ ਸਬਜ਼ੀ ਦੇ ਵੀ ਤੁਹਾਨੂੰ ਮਾਇਆ ਦੇਵਾਂਗੇ, ਤੱਕੜੀ ਦੀ ਵੀ ਮਾਇਆ ਦੇਵਾਂਗੇ ਕਿ ਤੁਹਾਡਾ ਕੰਮ ਕਾਰ ਚੱਲ ਪਵੇ, ਠੀਕ ਹੈ ਜੀ।
ਹਾਂਜੀ
ਚਲੋ ਠੀਕ ਹੈ ਜੀ।
ਹਾਂਜੀ ਬਾਬਾ ਜੀ, ਤੁਸੀਂ ਕੰਮ ਚਲਾ ਦਿਓ ਬਸ ਇੰਨਾ।
ਨਹੀਂ, ਕੰਮ ਗੁਰੂ ਰਾਮਦਾਸ ਨੇ ਚਲਾਉਣਾ ਵੀਰ, ਜਿਹੜਾ ਤੈਨੂੰ ਇੱਥੇ ਤੱਕ ਲੈ ਕੇ ਆ ਗਿਆ, ਮੈਨੂੰ ਮਿਲਾ ਦਿੱਤਾ, ਉਹ ਸੋਚ ਕਿੱਡਾ ਕੁ ਬੇਅੰਤ ਹੋਊਗਾ, ਠੀਕ ਹੈ ਨਾ?
ਹਾਂਜੀ
ਉਹਨੂੰ ਪਤਾ ਵੀ ਹੈ ਕਿ ਤੂੰ ਡੋਲ ਡੋਲਦਾ ਪਿਆ। ਇੱਕ ਗੱਲ ਯਾਦ ਰੱਖਿਓ, ਜਦੋਂ ਤੁਸੀਂ ਬਿਲਕੁਲ ਹੀ ਖਤਮ ਹੋਣ ਤੇ ਕਿਨਾਰੇ ਆ ਗਏ ਨਾ, ਉਦੋਂ ਪਾਤਸ਼ਾਹ ਨੇ ਇੰਜ ਕਰਕੇ ਬਾਂਹ ਵੀ ਫੜ ਲੈਣੀ ਹੈ ਕਿ ਪੁੱਤ ਕਿੱਧਰ ਚੱਲਿਆ, ਮੈਂ ਤੇਰੇ ਨਾਲ ਆ। ਉਦੋਂ ਤੁਹਾਨੂੰ ਅਹਿਸਾਸ ਹੋਊਗਾ ਕਿ ਸਤਿਗੁਰੂ ਹੈਗੇ ਨੇ। ਤੁਸੀਂ ਸੋਚੋ ਕਿ ਨਿਰਵੈਰ ਸਿੰਘ ਆਇਆ, ਨਿਰਵੈਰ ਸਿੰਘ ਨਹੀਂ ਆਇਆ, ਨਿਰਵੈਰ ਸਿੰਘ ਦੇ ਪਿੱਛੇ ਤੁਹਾਡੀ ਕੀਤੀ ਅਰਦਾਸ ਗੁਰੂ ਰਾਮਦਾਸ ਪਾਤਸ਼ਾਹ ਨੂੰ ਉਹ ਹਾਜ਼ਰ ਨਾਜ਼ਰ ਹੋਈ ਹੈ। ਇਹ ਤਾਂ ਬਸ ਨਾਮ ਹੈ ਨਿਰਵੈਰ, ਬਾਕੀ ਕਰਨ ਵਾਲਾ ਤੁਹਾਡਾ ਗੁਰੂ ਹੈ, ਧੰਨ ਗੁਰੂ ਰਾਮਦਾਸ ਪਾਤਸ਼ਾਹ। ਮੈਂ ਤਾਂ ਜੀ ਕੋਲ ਨਾ ਗੁਰੂ ਬੇਅੰਤ ਹੈ, ਕਹਿੰਦੇ ਨਾ ਬੈਠਾ ਸੋਢੀ ਪਾਤਸ਼ਾਹ ਸਤਿਗੁਰੂ ਗੁਰੂ ਰਾਮਦਾਸ ਕਹਾਵੇ। ਕਦੀ ਸੁਣਿਆ ਕਿਸੇ ਨੇ ਕਿਹਾ ਹੋਵੇ ਕਿ ਗੁਰੂ ਰਾਮਦਾਸ ਹੁੰਦਾ ਸੀ? ਬੈਠਾ ਸੋਢੀ ਪਾਤਸ਼ਾਹ, ਸਤਿਗੁਰੂ ਹੈਗੇ ਨੇ, ਹਾਜ਼ਰ ਨਾਜ਼ਰ ਨੇ, ਅੱਜ ਵੀ ਜਿਉਂਦੇ ਨੇ, ਅੱਜ ਵੀ ਸਿੱਖਾਂ 'ਚ ਵੱਸਦੇ ਨੇ, ਠੀਕ ਹੈ ਭੈਣ ਮੇਰੀ।
ਹਾਂਜੀ ਹਾਂਜੀ ਵਾਹਿਗੁਰੂ ਜੀ ਕਾ।
ਤੁਸੀਂ ਵੀਰੇ ਕੱਲ੍ਹ ਨੂੰ ਤੁਸੀਂ ਆ ਜਾਓ, ਠੀਕ ਹੈ ਜੀ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।